ਜੇ ਗੱਲ ਕਰਦੇ ਹਾਂ ਅਸੀਂ ਜੂਨ ਚੁਰਾਸੀ ਦੀ, ਸਾਨੂੰ ਇਸ ਗੱਲ ਵੱਲ ਥੋੜ੍ਹਾ ਜਿਹਾ ਧਿਆਨ ਜ਼ਰੂਰ ਦੇਣਾ ਚਾਹੀਦਾ। ਇਕਤਾਲੀ ਸਾਲ ਹੋ ਗਏ ਇਸ ਭਾਣੇ ਵਾਪਰੇ ਨੂੰ, ਪਰ ਅੱਜ ਤੱਕ ਇਹਦੇ ਵਿੱਚ ਦੋਸ਼ੀ ਕੌਣ ਨੇ, ਗੁਨਾਹਗਾਰ ਕੌਣ ਨੇ, ਕੌਣ ਨਹੀਂ ਸੀ ਚਾਹੁੰਦਾ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਅਗਵਾਈ ਲੋਕ ਕਬੂਲ ਚੁੱਕੇ ਨੇ, ਉਹਨਾਂ ਤੋਂ ਕਿੰਨਾ ਲੋਕਾਂ ਨੂੰ ਖਤਰਾ ਸੀ, ਸਾਡੀਆਂ ਮੰਗਾਂ ਕੀ ਸੀ, ਸਾਡਾ ਜਿਹੜਾ ਅਨੰਦਪੁਰ ਦਾ ਮਤਾ ਲਿਖ ਕੇ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਕਿਹਨਾਂ ਨੇ ਆਰੰਭਿਆ ਸੀ, ਮੋਰਚਾ ਲਾਉਣ ਵਾਲਿਆਂ ਨੇ ਕੀ ਰੋਲ ਅਦਾ ਕੀਤਾ। ਇਹ ਮੋਰਚਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਨਹੀਂ ਸੀ ਆਰੰਭਿਆ ਗਿਆ। ਇਹ ਮੋਰਚੇ ਦੀ ਅਗਵਾਈ ਕਰਨ ਵਾਲੇ ਲੋਕ ਕਿੱਧਰ ਜਾ ਰਲੇ, ਉਹਨਾਂ ਨੇ ਕੀ ਕੀਤਾ। ਉਹ ਤੋਂ ਬਾਅਦ ਚੋਣਾਂ ਦਾ ਬਾਈਕਾਟ ਕਰਨ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ ਬਣਾ ਕੇ ਫਿਰ ਸਤਾਨਵੇਂ 'ਚ ਜਿਹੜੇ ਸਾਡੀ ਸਰਕਾਰ ਬਣਦੀ ਆ, ਉਹਨਾਂ ਨੇ ਕੀ ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਅਸੀਂ ਇੱਕ ਮੈਜਿਸਟ੍ਰੇਟ ਦਾ ਗਰੁੱਪ ਬਣਾ ਕੇ ਅਸੀਂ ਜਾਂਚ ਕਰਾਵਾਂਗੇ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ, ਜਿਹੜੇ ਲੋਕ ਬੇਕਸੂਰ ਫੜੇ ਨੇ, ਜਿਹੜੇ ਲੋਕ ਬੇਕਸੂਰ ਮਾਰੇ ਨੇ, ਜਿਨ੍ਹਾਂ ਅਫਸਰਾਂ ਨੇ ਸਾਡੇ ਲੋਕਾਂ ਨਾਲ ਧੱਕਾ ਕੀਤਾ, ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋਵੇਗੀ, ਉਹ ਜੇਲ੍ਹ ਜਾਣਗੇ। ਪਰ ਸਰਕਾਰ ਬਣਨ ਤੋਂ ਬਾਅਦ ਜਦੋਂ ਗੱਲ ਜਾਂਚ ਦੀ ਆਈ, ਕਿੰਨਾ ਲੋਕਾਂ ਨੇ ਇਹ ਕਿਹਾ ਵੀ ਚਲੋ ਛੱਡੋ ਜੀ, ਜੋ ਹੋ ਗਿਆ ਹੋ ਗਿਆ, ਉਹ 'ਤੇ ਮਿੱਟੀ ਪਾਓ। ਇਹਦਾ ਮਤਲਬ ਕਿਤੇ ਨਾ ਕਿਤੇ ਸਾਰੀ ਦਾਲ ਹੀ ਕਾਲੀ ਸੀ, ਸਾਡੇ ਆਪਣੇ ਆਗੂ ਹੀ ਇਹ ਕੰਮ ਚਾਹੁੰਦੇ ਸੀ, ਜਿਨ੍ਹਾਂ ਨੇ ਜਾਂਚ ਤੋਂ ਪਾਸਾ ਵੱਟ ਲਿਆ। ਇਕੱਲਾ ਜਾਂਚ ਤੋਂ ਪਾਸਾ ਹੀ ਨਹੀਂ ਵੱਟਿਆ, ਜਿਹੜੇ ਅਫਸਰਾਂ ਦੀ ਇਨਕੁਆਇਰੀ ਕਰਕੇ ਜੇਲ੍ਹ ਭੇਜਣਾ ਸੀ ਉਹਨਾਂ ਨੂੰ ਹੀ ਅਹੁਦੇ ਲਾਏ ਗਏ। ਡੀ ਜੀ ਪੀ ਕਿਹਨਾਂ ਨੇ ਲਾਇਆ? ਇਜ਼ਹਾਰ ਆਲਮ ਵਰਗੇ, ਉਹਨਾਂ ਨੂੰ ਕਿਹੜੇ ਰੁਤਬੇ ਦੇ ਕੇ ਨਿਵਾਜਿਆ ਗਿਆ? ਉਸ ਤੋਂ ਬਾਅਦ ਬੰਦੀ ਸਿੰਘਾਂ ਲਈ ਬਿਨਾਂ ਸ਼ਰਤ ਹਮਾਇਤ ਕਰਨਾ ਸਰਕਾਰ ਦੀ, ਇਹ ਵੀ ਨਾ ਕਹਿਣਾ ਵੀ ਜਿਹੜੇ ਸਾਡੇ ਬੰਦੀ ਸਿੰਘ ਜਿਹੜੇ ਸਜ਼ਾ ਹੀ ਪੂਰੀ ਕਰ ਚੁੱਕੇ ਉਹਨਾਂ ਨੂੰ ਛੱਡ ਦਿਓ, ਇਹ ਨਾ ਕਹਿਣਾ ਕੀ ਦੱਸ ਰਿਹਾ ਸਾਡੇ ਪੰਜਾਬੀਆਂ ਦਾ, ਸਾਡੇ ਲੋਕਾਂ ਦਾ, ਜਿਨ੍ਹਾਂ ਨੂੰ ਅਸੀਂ ਅਣਖੀ ਯੋਧੇ ਕਹਿੰਦੇ ਹਾਂ ਜਾਂ ਸਿਆਣੇ ਕਹਿੰਦੇ ਹਾਂ, ਵਿਦਵਾਨ ਕਹਿੰਦੇ ਹਾਂ।
ਇਹਨਾਂ ਲੋਕਾਂ ਨੇ ਆਹ ਗੱਲਾਂ ਤੇ ਅਸੀਂ ਅੱਜ ਤੱਕ ਗੌਰ ਕਦੇ ਨਹੀਂ ਕੀਤੀ। ਆਏ ਸਾਲ ਮਿਲਾ ਲੈਂਦੇ ਹਾਂ, ਫੋਟੋਆਂ ਪਾ ਲੈਂਦੇ ਹਾਂ, ਢਹੇ ਅਕਾਲ ਤਖਤ ਦੀਆਂ ਫੋਟੋਆਂ ਸੈਂਡ ਕਰ ਲੈਂਦੇ ਹਾਂ, ਡੀਪੀਆਂ ਲਵਾ ਲੈਂਦੇ ਹਾਂ, ਅਤੇ ਪਰ ਇਹਦੇ ਜਿਹੜਾ ਅਸਲ ਮੁਲਜ਼ਮਾਂ ਨੂੰ ਪਕੜਨ ਦੀ ਥਾਂ 'ਤੇ ਅਸੀਂ ਉਹਨਾਂ ਨੂੰ ਰਾਜਗੱਦੀਆਂ ਦੇ ਰਹੇ ਹਾਂ, ਉਹਨਾਂ ਨੂੰ ਕੁਰਸੀਆਂ 'ਤੇ ਅਸੀਂ ਬਿਠਾਇਆ, ਜਿਨ੍ਹਾਂ ਨੇ ਲਿਖ ਕੇ ਦਿੱਤਾ ਕਿ ਫੌਜ ਭੇਜੀ ਜਾਵੇ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਉਹ ਕੌਣ ਸਨ? ਇਹ ਲੇਖਾ ਜੋਖਾ ਸਾਡੀ ਕੌਮ ਅੱਜ ਤੱਕ ਨਹੀਂ ਕਰ ਸਕੀ।